ਕਿ ਆਪ, ਕਿਉਂਕਿ ਜਿਹੜਾ ਚਿਹਰਾ ਆ, ਜਿਹੜੀਆਂ ਅੱਖਾਂ ਆ, ਉਹ ਕਦੀ ਝੂਠ ਨਹੀਂ ਬੋਲਦੀਆਂ। ਮੈਂ ਜਿੱਥੋਂ ਵੀ ਲੰਘਦਾ, ਸਾਰੇ ਹੱਸ ਕੇ ਜਿਹੜਾ ਆ ਆਪ ਦੱਸਦੇ ਆ ਕਿ ਬਈ ਤੁਹਾਡੀ ਜੈ ਜੈਕਾਰ ਆ, ਚੰਗਾ ਆ। ਔਰ ਨਾਲੇ ਇਹਦੇ ਚ ਅਸਲ ਚ ਮੈਂ ਅੱਗੇ ਵੀ ਹਮੇਸ਼ਾ ਗੱਲ ਆ, ਮੇਰਾ ਸਟੈਂਡ ਉਹੀ ਆ, ਇਹ ਚ ਭਲਾ ਅਸਲ ਚ ਉਹਨਾਂ ਦਾ ਹੀ ਆ ਜਿਹੜੇ ਵੋਟ ਪਾ ਰਹੇ ਨਾ, ਜਿਹੜੇ ਹੱਥ ਵੋਟ ਪਾਉਣ ਜਾਂਦੇ, ਉਹਨਾਂ ਦਾ ਭਲਾ ਇਹਦੇ ਵਿੱਚ। ਕਿਉਂਕਿ ਮੈਂ ਵੀ ਆਪਣੇ ਹਲਕੇ ਲੈਵਲ ਤੇ ਜਿਹੜਾ ਆ ਕੱਲੇ ਕੱਲੇ ਵਾਰਡ, ਕੱਲੀ ਕੱਲੀ ਚੀਜ਼ ਆਪ ਪਰਸਨਲੀ ਨਹੀਂ ਦੇਖ ਸਕਦਾ, ਇੱਕ ਟੀਮ ਚਾਹੀਦੀ ਹੁੰਦੀ। ਤੇ ਉਹ ਐਮਸੀ ਜਿਹੜੇ ਆ ਸਰਕਾਰ ਦੇ ਬਣਨਗੇ ਤਾਂ ਕੰਮ ਹੋਣਗੇ, ਉਹ ਲੋਕਾਂ ਦੇ ਕੰਮ ਹੋਣੇ ਆ ਅਸਲ 'ਚ। ਤੇ ਇਸ ਕਰਕੇ ਮੈਂ ਤਾਂ ਬਈ ਬੈਸਟ ਵਿਸ਼ਿਜ਼ ਤਾਂ ਚਲੋ ਸਾਰਿਆਂ ਨੂੰ ਹੀ ਆ ਜਿਹੜੇ ਲੜਦੇ ਆ। ਮੈਨੂੰ ਪਤਾ ਹੈ ਜਦੋਂ ਪਰਿਵਾਰ ਕੋਈ ਜਦੋਂ ਇਲੈਕਸ਼ਨ ਲੜਦਾ ਤੇ ਬੜੀਆਂ ਉਮੀਦਾਂ ਹੁੰਦੀਆਂ, ਚਾਹੇ ਕੋਈ ਵੀ ਹੋਵੇ, ਪਰ ਚਲੋ ਲੋਕਾਂ ਦਾ ਭਲਾ ਜਿਹੜਾ ਅਖੀਰ ਉਹ ਇਸੇ 'ਚ ਆ ਕਿ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਜਿੱਤਣ।
ਉਧਰ ਜਿਹੜੇ ਦਾਅਵਾ ਕਰ ਰਹੇ ਬੇਗੋਵਾਲ ਚ ਕਾਂਗਰਸ ਵਾਲੇ, ਕਹਿੰਦੇ ਕਿ ਅਸੀਂ ਦੂਏ ਪਾਸੇ ਕੋਈ ਜਿੱਤਣ ਨਹੀਂ ਦੇਣਾ।
ਦੇਖੋ ਜੀ, ਉਹ ਹੰਕਾਰ ਹੋ ਸਕਦਾ ਉਹਨਾਂ ਦਾ, ਜਾਂ ਮੈਂ ਕਹਿੰਦਾ ਜੀ ਉਹ ਨਾਲੇ ਇੱਕ ਇਹ ਵੀ ਚੀਜ਼ ਹੈ ਨਾ, ਉਹ ਗੱਲ ਹੁਣ ਲੁਕੀ ਨਹੀਂ ਸਾਰਿਆਂ ਤੋਂ ਕਿ ਉਹ ਆਪਸ 'ਚ ਇੱਕ ਦੂਜੇ ਨਾਲ ਉਹਨਾਂ ਨੇ ਸੰਧੀ ਜਿਹੜੀ ਕਰ ਲਈ, ਉਹ ਸੰਧੀ ਅਸਲ 'ਚ ਮੈਂ ਕਹਿੰਦਾ ਜੀ ਕਾਂਗਰਸ ਲਈ ਤਾਂ ਨਹੀਂ ਪਰ ਅਕਾਲੀ ਦਲ ਲਈ ਮੈਂ ਸੋਚਦਾ ਬਹੁਤ ਮਾੜੀ ਗੱਲ ਆ। ਹੋ ਸਕਦਾ ਆ ਸਿਆਸੀ ਤੌਰ ਤੇ ਜਿਹੜਾ ਅਕਾਲੀ ਦਲ ਹੈ ਉਹ ਹਾਸ਼ੀਏ ਤੇ ਆ, ਪਰ ਇਹ ਜਿਹੜੀ ਹੈ ਇੱਕ ਸੌਰਟ ਆਫ ਇਨਸਲਟ ਆ ਅਕਾਲੀ ਦਲ ਲਈ ਕਿ ਕਾਂਗਰਸ ਦਾ ਹੱਥ ਫੜਨਾ ਪੈ ਜੇ, ਬਹੁਤ ਮਾੜੇ ਦਿਨ ਕਹਿ ਸਕਦੇ ਆ।
ਸੁਖਪਾਲ ਖਹਿਰਾ ਉੱਥੇ ਮੀਡੀਆ ਨਾਲ ਗੱਲਬਾਤ ਕਰਦੇ ਸੀ, ਉਹ ਦਾਅਵਾ ਕੀਤਾ ਉਹਨਾਂ ਨੇ ਕਿ ਕਹਿੰਦਾ ਕਿ ਧੱਕੇ ਦੇ ਨਾਲ ਹੀ ਸਾਰਾ ਕੁਝ ਕਰ ਰਹੀ ਆਮ ਆਦਮੀ ਪਾਰਟੀ, ਜ਼ਮੀਨ ਤੇ ਕੁਝ ਨਹੀਂ ਹੈਗਾ।
ਨਹੀਂ, ਹੁਣ ਆਪਾਂ ਇੱਥੇ ਤੁਹਾਡੇ ਕੋਲ ਖੜੇ ਆ, ਇੱਥੇ ਕੋਈ ਧੱਕਾ ਦੇਖਦਾ, ਕੋਈ ਹਾਲਾ ਲਾਲਾ ਦੇਖਦੀ, ਲੋਕਾਂ ਦੇਖਦੇ ਹੀ ਆ ਕਿਹੜਾ ਧੱਕਾ ਆ। ਉਦਾਂ ਹੀ ਮੂੰਹ ਨਾਲ ਧੱਕਾ ਬਣੇ। ਉਹ ਅਸਲ 'ਚ ਜੀ ਵਿਕਾਸ ਤੇ ਗੱਲਾਂ ਵੀ ਫੇਸਬੁੱਕ ਤੇ ਹੀ ਕਰਦੇ ਆ, ਵੀਡੀਓ 'ਚ ਹੀ ਕਰਦੇ ਆ, ਤੇ ਜਿਹੜੇ ਕੰਮ ਵੀ ਆ ਉਹ ਵੀ ਫੇਸਬੁੱਕ ਤੇ ਹੀ ਕਰਦੇ ਆ, ਧੱਕਾ ਵੀ ਫੇਸਬੁੱਕ ਤੇ ਕਰਾਉਂਦੇ ਹੋਣੇ।
ਜਿਹੜਾ ਤੁਸੀਂ ਇੱਕ ਮੇਨ ਮੁੱਦਾ ਸੀ ਸੜਕ ਦਾ ਕੰਮ ਸ਼ੁਰੂ ਕਰਵਾਇਆ ਸੀ, ਉੱਤੇ ਉਹਨਾਂ ਨੇ ਕਮੈਂਟ ਕੀਤਾ ਹੈਗਾ ਕਿ ਕਹਿੰਦੇ ਕਿ ਇਹ ਤਾਂ ਕੰਮ ਪਹਿਲਾਂ ਹੋਏ ਪਏ ਸੀ, ਇਹ ਤਾਂ ਜਿਹੜੇ ਉਦਘਾਟਨ ਕਰ ਰਹੇ ਆ ਸੜਕਾਂ ਦੇ, ਪੈਚ ਵਰਕ ਦਾ ਉਦਘਾਟਨ ਕਰੀ ਜਾਂਦੇ, ਕਹਿੰਦਾ ਇਹ ਕੋਈ ਉਦਘਾਟਨ ਹੁੰਦਾ ਭਲਾ?
ਨਹੀਂ, ਚਲੋ ਪੈਚ ਵਰਕ ਤੇ ਲੱਗ ਕੇ ਦੁਬਾਰਾ ਲੱਗਣ ਜੋਗੇ ਹੋ ਗਏ, ਅਸੀਂ ਤੇ ਨਵੀਂ ਸੜਕ ਦੀ ਗੱਲ ਕਰਦੇ ਹਾਂ। ਇਹਨਾਂ ਦੇ ਨਾ ਕੰਨ ਸੁਣਨਾ ਨਹੀਂ ਚਾਹੁੰਦੇ, ਅਸਲ 'ਚ ਇਹਨਾਂ ਨੂੰ ਦੁੱਖ ਲੱਗਦਾ। ਇਹ ਤਾਂ ਅਸਲ 'ਚ ਸੁਣ ਕੇ ਵੀ ਇਗਨੋਰ ਕਰਨ ਦੀ ਗੱਲ। ਹੁਣ ਜਿਹੜਾ ਸੀਵਰੇਜ ਪੈ ਰਿਹਾ, ਹੁਣ ਆਪਾਂ ਇੱਥੇ ਖੜੇ ਆ, ਆ ਜਿਹੜਾ ਖੜੇ ਆ ਇੱਥੋਂ ਹੁਣ ਜ਼ਮੀਨ ਉੱਚੀ ਨੀਵੀਂ, ਇੱਥੇ ਇੰਟਰਲੌਕ ਟਾਈਲ ਲੱਗੀ ਜਿੱਥੇ ਮੈਂ ਖੜ ਕੇ ਬੋਲਣ ਡਿਆ। ਮੇਰੇ ਹੁਣ ਥੱਲੇ ਪਾਈਪ ਆ, ਮੈਂ ਪਾਈਪ ਦੇ ਉੱਤੇ ਖੜਾ ਆ। ਇਹ ਕੋਈ ਫੇਸਬੁੱਕ ਤੇ ਨਹੀਂ ਪਾਈਪ ਪਾਏ, ਐਕਚੁਅਲ 'ਚ ਧਰਤੀ 'ਚ ਪਏ ਆ। ਤੇ ਜੇ ਉਹ ਨਹੀਂ ਮਤਲਬ ਦੇਖ ਕੇ ਵੀ ਅਣਗੌਲਿਆ ਕਰਨਾ ਚਾਹੁੰਦੇ ਹੋ, ਮੈਂ ਕਹਿੰਦਾ ਉਹਨਾਂ ਦੀ ਆਪ ਦੀ ਕਮੀ ਹੋਊਗੀ, ਲੋਕੀ ਦੇਖਦੇ ਕੰਮ ਹੋ ਰਹੇ।
ਸਰ, ਆਖਰੀ ਕੁਐਸਚਨ ਹੈਗਾ, ਕੀ ਦਾਅਵਾ ਹੈਗਾ ਤੇ ਜਿਹੜੇ ਚਾਰੇ ਹਲਕਿਆਂ ਦੇ ਵਿੱਚ?
ਦੇਖੋ ਜੀ, ਚੰਗਾ ਹੋਊਗਾ, ਲੋਕ ਭਲਾਈ ਲਈ ਹੋਊਗਾ, ਬਹੁਤ ਵਧੀਆ ਹੋਊਗਾ, ਲੋਕਾਂ 'ਚ ਉਤਸ਼ਾਹ ਆ ਤੇ ਬਹੁਤ ਵਧੀਆ ਹੋਊਗਾ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰੂਗਾ।
ਤੁਸੀਂ ਸੋਸ਼ਲ ਮੀਡੀਆ ਤੇ ਵੀ ਇੱਕ ਜਾਣਕਾਰੀ ਦਿੱਤੀ ਹੈਗੀ ਕਿ ਜਿਹੜੀ ਭੁਲੱਥ ਦਾ ਮੇਨ ਇਸ਼ੂ ਹੈਗਾ ਉੱਥੇ ਬਾਈਪਾਸ ਵਾਲਾ
ਜੀ।
ਉਹ ਜੀ, ਉਹ ਆਪਾਂ ਮੈਂ ਆਲਰੇਡੀ, ਕਿਉਂਕਿ ਮੇਰੀ ਆਪ ਦੀ ਖੁਆਇਸ਼ ਆ, ਕਿਉਂਕਿ ਜੇ ਬਾਈਪਾਸ ਨਹੀਂ ਬਣਦਾ, ਜਿਹੜੇ ਭੁਲੱਥ ਦੇ ਦੁਕਾਨਦਾਰ ਆ, ਉਹ ਬਾਰ-ਬਾਰ ਸਵਾਲ ਆ ਜਾਂਦਾ ਜੀ, ਕਹਿੰਦੇ ਦੁਕਾਨਾਂ ਢਾਹ ਕੇ ਸੜਕ ਜਿਹੜਾ ਇਹ ਚੌੜੀ ਕਰ ਦਿਓ। ਮੈਂ ਨਹੀਂ ਚਾਹੁੰਦਾ ਇਦਾਂ ਹੋਵੇ। ਮੈਂ ਚਾਹੁੰਦਾ ਕਿ ਦੁਕਾਨਦਾਰਾਂ ਨੂੰ ਉਹਨਾਂ ਦੀ ਰੋਜੀ ਰੋਟੀ ਕਿਸੇ ਤਰੀਕੇ ਖੁੱਸੇ ਨਾ, ਤੇ ਨਾਲ ਦੀ ਨਾਲ ਜਿਹੜਾ ਆ ਲੋਕਾਂ ਨੂੰ ਜਿਹੜਾ ਰਾਹ ਲੰਘਣ 'ਚ ਦਿੱਕਤ ਵੀ ਨਾ ਹੋਵੇ, ਤੇ ਨਾਲੇ ਪਾਰਕਿੰਗ ਉਹਨਾਂ ਨੂੰ ਦੇ ਰਹੇ ਇਸੇ ਚੱਕਰ 'ਚ ਕਿ ਕੋਈ ਕੱਲ ਨੂੰ ਗੱਡੀ ਕਿਸੇ ਦੁਕਾਨ ਦੇ ਮੂਹਰੇ ਖੜੀ ਕਰਕੇ ਜਾਮ ਨਾ ਲਾਵੇ, ਆਪਣੀ ਪਾਰਕਿੰਗ 'ਚ ਲਾਵੇ।